ਮੋਹਾਲੀ ਜ਼ਿਲ੍ਹੇ ਦੇ 35 ਪਿੰਡਾਂ ਰੌਲਾ ਪੈ ਰਿਹਾ ਹੈ ਕਿ ਰੋਪੜ ਜ਼ਿਲ੍ਹੇ 'ਚ ਪਾਏ ਜਾ ਰਹੇ, ਇਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਕੀਲ ਸਾਹਿਬਾਨਾਂ ਵੱਲੋਂ ਤੇ ਕਾਫੀ ਰਾਜਨੀਤਿਕ ਪਾਰਟੀਆਂ ਵੀ ਉਸ ਦੇ ਵਿੱਚ ਸ਼ਾਮਲ ਸੀ। ਤਾਂ MLA Chamkaur Sahib doctor Charanjit Singh Channi ਸਾਡੇ ਨਾਲ ਨੇ। ਚੰਨੀ ਸਾਹਿਬ, ਇਹ ਕੀ ਚੱਲ ਰਿਹਾ ਮਸਲਾ ਕਿ ਬਾਕੀ 35 ਪਿੰਡ ਮੋਹਾਲੀ ਦੇ ਸ਼ਾਮਲ ਹੋਣਗੇ ਰੋਪੜ ਦੇ ਵਿੱਚ, ਜਾਂ ਫਿਰ ਕਿਤੇ ਨਾ ਕਿਤੇ ਅਫਵਾਹ ਹੈ?
ਨਹੀਂ, ਦੇਖੋ, ਪਹਿਲਾਂ ਵੀ ਮੈਂ ਕਿਹਾ ਬਾਹਰ ਵੀ ਜਦੋਂ ਧਰਨਾਕਾਰੀਆਂ ਕਿ ਇਹ ਇੱਕ ਅਫਵਾਹ ਹੈ। ਕੋਈ ਸਾਨੂੰ ਜਿਹੜਾ ਸਾਡੇ ਸਰਕਾਰੀ ਆਫੀਸਰ ਸਾਹਿਬਾਨ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇਸ ਬਾਰੇ। ਸੋ ਪਹਿਲਾਂ ਵੀ ਇਹ ਅਫਵਾਹਾਂ ਬਹੁਤ ਉੱਡਦੀਆਂ ਰਹੀਆਂ। ਕੁਝ ਲੋਕ ਹੈ ਜਿਹੜੇ ਵਿਹਲੇ ਬੈਠੇ, ਲੋਕਾਂ ਨੇ ਵਿਹਲੇ ਕਰਤੇ ਤੇ ਉਹਨਾਂ ਦੇ ਉਹ ਫਿਰ ਇਹ ਕੋਈ ਨਾ ਕੋਈ ਭਾਲਦੇ ਹੈਗੇ ਆ। ਸੋ ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਆਪਾਂ ਜਿਹੜੇ ਜਿੱਥੇ ਤੱਕ ਇਹ 35 ਪਿੰਡ ਹੈ, ਇਹ ਮੇਰੇ ਹਲਕੇ ਦੇ ਆ। ਸੋ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਇਹਨਾਂ ਦੇ ਨਾਲ ਖੜ੍ਹਾ ਔਰ ਇਹਨਾਂ ਨੂੰ ਜਿੱਦਾਂ ਪਹਿਲਾਂ ਮੋਹਾਲੀ ਡਿਸਟ੍ਰਿਕਟ ਉੱਦਾਂ ਹੀ ਰਹਿਣਗੇ।
ਪਰ ਦੂਜੇ ਪਾਸੇ ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ MLA ਤੱਕ ਤਾਂ ਇਹ ਪ੍ਰਪੋਜ਼ਲ ਪਹੁੰਚਦੀ ਹੋਣੀ, ਜਾਂ ਤਾਂ ਕੈਬਨਿਟ ਦੇ ਮੰਤਰੀਆਂ ਕੋਲ ਹੁੰਦੀ ਹੈ ਜਾਂ ਫਿਰ ਮੁੱਖ ਮੰਤਰੀ ਕੋਲ ਹੁੰਦੀ ਹੈ, ਦਿੱਲੀ ਤੋਂ ਸਿੱਧੀ ਆਣੀ ਹੈ ਲਿਸਟ ਬਣ ਕੇ, ਕਿ MLA ਤੱਕ ਤਾਂ ਪਤਾ ਹੀ ਕੁਛ ਨਹੀਂ।
ਚਲੋ, ਜੇ ਪਹਿਲਾਂ ਨਹੀਂ ਪਹੁੰਚੀ, ਹੁਣ ਪਹੁੰਚ ਜਾਏਗੀ। ਹੁਣ ਪਹੁੰਚ ਗਈ ਉਹਨਾਂ ਕੋਲ, ਠੀਕ ਹੈ ਨਾ?
MLA ਸਾਹਿਬ, ਜਿਹੜੇ ਮਾਜਰੀ ਬਲਾਕ ਦੇ ਪਿੰਡ ਨੇ ਜਾਂ ਫਿਰ ਹਲਕਾ ਖਰੜ ਦੇ ਹੋਰ ਪਿੰਡ ਨੇ, ਉਹਨਾਂ ਵਾਸਤੇ ਕੀ ਭਰੋਸਾ ਤੁਹਾਡਾ?
ਮੈਨੂੰ <coughs> ਹੁਣੇ, ਸੌਰੀ, ਬਾਰ ਐਸੋਸੀਏਸ਼ਨ ਜਿਹੜੀ ਖਰੜ, ਸਾਡੇ ਵਕੀਲ ਸਾਹਿਬਾਨ, ਉਹਨਾਂ ਨੇ ਦਿੱਤੀ ਹੈ ਇੱਕ ਰਿਪਰੈਜ਼ੈਂਟੇਸ਼ਨ ਔਰ ਮੈਂ ਸਟਰੋਂਗਲੀ ਰਿਕਮੈਂਡ ਕਰਕੇ CM ਸਾਹਿਬ ਨੂੰ ਭੇਜਤੀ ਹੈ।
ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਫਰਕ ਪਏਗਾ ਕੋਈ ਪਿੰਡਾਂ 'ਚ ਇਸ ਤਰੀਕੇ ਨਾਲ ਜਿਹੜੇ ਕਹਿ ਰਹੇ ਸ਼ਾਮਲ ਹੋਣੇ ਨੇ?
ਦੇਖੋ, ਹਲੇ ਤੱਕ ਕੋਈ ਐਸਾ ਪ੍ਰਪੋਜ਼ਲ ਨਹੀਂ ਹੈ। ਜੋ ਵੀ ਹੈ ਹਲੇ ਲੋਕਾਂ 'ਚ ਹੀ ਹੈ। ਕੋਈ ਅਫੀਸ਼ੀਅਲੀ ਨਾ ਮੋਹਾਲੀ 'ਚ ਆਇਆ, ਨਾ ਹੀ ਕੋਈ ਰੋਪੜ 'ਚ ਆਇਆ, ਨਾ ਹੀ ਸਾਨੂੰ as representative of the people ਸਾਡੇ ਕੋਲ ਕੋਈ ਆਇਆ।
ਵਕੀਲ ਸਾਹਿਬਾਨਾਂ ਵੱਲੋਂ ਇਹ ਧਰਨਾ ਮੁੱਦਾ ਚੁੱਕਿਆ ਗਿਆ ਸੀ, ਕਾਫੀ ਰਾਜਨੀਤਿਕ ਪਾਰਟੀ ਵਿੱਚ ਕਾਫੀ ਬਹਿਸਬਾਜ਼ੀ ਵੀ ਹੋਈ ਹੈ। ਤਾਂ ਇਹ ਕਾਰਨ ਕੀ ਲੱਗਿਆ ਕਿ ਰਾਜਨੀਤੀ ਹੋ ਰਹੀ ਸੀ ਬਾਹਰ ਜਾਂ ਕਿਤੇ ਨਾ ਕਿਤੇ ਵਕੀਲ ਸਾਹਿਬਾਨ ਨਾਲ ਤੁਹਾਡੀ ਸਹਿਮਤੀ ਹੋਈ?
ਦੇਖੋ, ਵਕੀਲ ਸਾਹਿਬ ਇਹਨਾਂ ਦਾ ਕੰਸਰਨ ਬੜਾ ਜੈਨੂਅਨ ਹੈ, ਅਗਰ ਇਹ ਇੱਦਾਂ ਦਾ ਹੁੰਦਾ ਹੈ। ਪਰ ਇਹ ਵੀ ਹੈ ਨਹੀਂ ਅੱਜ ਦੀ ਡੇਟ 'ਚ, ਮੈਂ ਬਾਹਰ ਫੇਰ ਉਹੀ ਕਹਿੰਦਾ, ਤੇ ਅਗਰ ਇੱਦਾਂ ਦਾ ਹੋਏਗਾ, ਉਹਦਾ ਡਟ ਕੇ ਵਿਰੋਧ ਹੋਏਗਾ।
ਤੁਸੀਂ ਲਿਖ ਕੇ ਵੀ ਦਿੱਤਾ
ਲੋਕਾਂ ਵੱਲੋਂ ਵੀ ਹੋ ਰਿਹਾ। ਮੈਨੂੰ ਇਹਨਾਂ ਲੋਕਾਂ ਨੇ ਵੋਟਾਂ ਪਾਈਆਂ, ਮੈਂ ਵੀ ਇਹਨਾਂ ਦੇ ਨਾਲ ਹੀ ਹਾਂ।
ਤੁਸੀਂ ਲਿਖ ਕੇ ਦਿੱਤਾ ਹੁਣ ਜਿਨ੍ਹਾਂ ਨੂੰ?
ਦੇ ਦਿੱਤਾ ਜੀ।
ਹੁਣ ਨਹੀਂ ਪੈਣਗੇ ਪਿੰਡ?
ਨਹੀਂ ਪੈਣਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ MLA ਸਾਡੇ ਨਾਲ ਚਰਨਜੀਤ ਸਿੰਘ ਚੰਨੀ ਸੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਹ ਪਿੰਡਾਂ ਨੂੰ ਸ਼ਾਮਲ ਕਰਨ ਦੀ ਅਫਵਾਹ ਸੀ, ਜੋ ਕਿ ਲਿਖਤੀ ਤੌਰ ਤੇ ਦੇ ਦਿੱਤਾ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ, ਨਾ ਹੀ ਪਿੰਡ ਪੈਣਗੇ। ਮਾੜੇ 35 ਪਿੰਡਾਂ ਦੇ ਨਾਲ ਕਿਸੇ ਵੀ ਪਿੰਡ ਨੂੰ ਸ਼ਾਮਲ ਨਹੀਂ ਹੋਣ ਦਿੱਤਾ ਜਾਵੇਗਾ। ਥੋੜ੍ਹੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।